ਭੋਜਨ ਖਾਤ ਦਇਓ ਹਮਰੋ ਗਿਰ, ਲੋਕ ਸਭੈ ਪਿਖਵੋ ਤੁਮ ਆਖੀ।
ਹੂੰ
ਹੋਏ
ਆਖੀ ਆਖੀ ਕਹਿ ਦਿਓ ਭਾਵੇਂ, ਅੱਖਾਂ ਦੇ ਨਾਲ ਦੇਖ ਲਓ ਤੁਸੀਂ, ਆਖੀ ਅੱਖਾਂ ਨਾਲ ਦੇਖ ਲਓ, ਦੇਖ ਲਓ ਪਹਾੜ ਭੋਜਨ ਛਕਦਾ।
ਆਖੀ ਆਂਖੀ ਕਹਿੰਦੇ ਨੇ ਆਖੀ ਆਖੀ। ਭੋਜਨ ਖਾਤ ਦਇਓ ਹਮਰੋ ਗਿਰ, ਲੋਕ ਸਭੈ ਪਿਖਵੋ ਤੁਮ ਆਖੀ।
ਹੂੰ
ਹੋਏ ਰਹੇ ਬਿਸਮੈ ਸਭ ਗੋਪ, ਸੁਣੀ ਹਰ ਕੇ ਮੁਖ ਤੇ ਜਬ ਸਾਖੀ। ਗਿਆਨ ਜਨਾਵਰ ਕੀ ਲਈ ਬਾਜ, ਹਵੈ ਗਵਾਰਨ ਕਾਨ ਗਈ।
ਹਾਂ, ਬਾਜ ਹੋਇਆ ਤੇ
ਦਲਾਵਾਂ ਜੀ ਹਾਹੇ,
ਗਿਆਨ ਜਨਾਵਰ ਕੀ ਲਈ ਬਾਜ ਹੋਇਆ।
ਦਲਾਵਾਂ ਹਾਹੇ ਨਾ ਜੀ।
ਹਾਂਜੀ, ਹਾਹੇ ਨੂੰ ਦਲਾਈਆਂ।
ਗਿਆਨ ਜਨਾਵਰ ਕੀ ਲਈ ਬਾਜ ਹਵੈ, ਗਵਾਰਨ ਕਾਨ ਗਈ ਜਬ ਚਾਖੀ।
ਵਾਹਿਗੁਰੂ ਆਪ ਹੀ ਕਰਦੇ
ਅੰਜਲ ਜੋਰ ਸਭੈ ਬ੍ਰਿਜ ਕੇ ਜਨ, ਕੋਟ ਪ੍ਰਣਾਮ ਕਰੈ ਹਰਿ ਆਗੇ। ਭੂਲ ਗਈ ਸਭ ਕੋ ਸਭ ਕੋ ਮਗਵਾ ਸੁਧ, ਕਾਨ ਕਾਨ ਹੀ ਕੇ ਰਸ ਭੀਤਰ ਪਾਗੇ। ਸੋਵਤ ਥੇ ਜੋ ਪਰੇ ਬਿਖ ਮੈਂ, ਸਭ ਧਿਆਨ ਲਗੇ ਹਰ ਕੇ ਜਨ ਜਾਗੇ। ਔਰ ਗਈ ਸੁਧ ਭੂਲ ਸਭੋ, ਇਕ ਕਾਨ ਹੀ ਕੇ ਰਸ ਮੈਂ ਅਨੁਰਾਗੇ। ਸਵਈਆ। ਕਾਨ ਕਹੀ ਸਭ ਕੋ ਹਸ ਕੈ, ਮਿਲ ਧਾਮ ਚਲੂ ਜੋ ਹੈ ਹਰਤਾ ਅਗ।
ਨਾਗ
ਕਾਨ ਕਹੀ ਸਭ ਕੋ ਹਸ ਕੈ, ਮਿਲ ਧਾਮ ਚਲੋ ਜੋ ਹੈ ਹਰਤਾ ਅਗ। ਨੰਦ ਚਲਿਓ ਬਲ ਭਦਰ ਚਲਿਓ, ਜਸ ਧਾਉ ਚਲੀ ਨੰਦ ਲਾਓ ਬਿਨਾ ਲਗ। ਨੰਦ ਲਾਲ ਬਿਨਾ ਨਗ।
ਜਸ ਦਾ ਬਿਨਾ ਨਗ ਇਕੱਠਾ ਪਾਠ ਹੈ ਜੀ, ਬਿਨਾ ਬਿਨਾ ਪਾਪਾਂ ਤੋਂ।
ਜਸ ਦਾਊ ਚਲੀ ਨੰਦ ਲਾਲ ਬਿਨਾ ਨਗ। ਪੂਜ ਜਬੈ ਇਨਹੂ ਨਾ ਕਰੀ, ਤਬ ਹੀ ਕੁਪਿਓ ਇਨ ਪੈ ਧਰਤਾ ਪ੍ਰਗ ਧਰਤਾ ਪ੍ਰਗ।
ਧਰ ਧਰਤਾ ਪ੍ਰਗ ਕੀ ਜੀ?
ਨਹੀਂ
ਧਰਤਾ ਪ੍ਰਗ, ਇਹ ਇੰਦਰ ਦਾ ਨਾਮ ਹੈ ਵੀ।
ਹਰ
ਹਰਤਾ ਅਗ, ਉਹ ਅੱਡ ਅੱਡ ਹਰਤਾ ਅਗ, ਪਾਪਾਂ ਨੂੰ ਨਾਸ਼ ਕਰਨ ਵਾਲਾ।
ਬੇਦਨ ਮਦ ਕਹੀ ਇਨ ਭੀਮ ਤੇ, ਮਾਰ ਡਲਿਓ ਛਲ ਸੋ ਪਤਵਾ ਮਗ। ਸਵਈਆ। ਭੂ ਸੁਤ ਸੋ ਲਰਕੈ ਜਿਨਹੂ, ਨਵ ਸਾਤ ਛੁਡਾਏ ਲਈ ਬਰਮੰਗਾ।
ਹੂੰ
ਆਦ ਸਤ ਜੁਗ ਕੇ ਮੁਰ ਕੇ, ਗੜ ਤੋਰ ਦਏ ਸਭ ਜਿਉ ਕਚ ਬੰਗਾ।
ਗੜ ਆਦ ਸਤਜੁਗ ਕੇ ਮੁਰ ਕੇ ਗੜ, ਤੋਰ ਦੇ ਸਭ ਜਿਉ ਕਚ ਬੰਗਾ।
ਆਦ ਸਤਜੁਗ ਕੇ ਮੁਰ ਕੇ ਗੜ, ਤੋਰ ਦਏ ਸਭ ਜਿਉ ਕੱਚ ਬੰਗਾ। ਹੈ ਹਰਤਾ ਸਭ ਹੀ ਜਗ ਕੋ,
ਹੈ ਕਰਤਾ ਸਭ ਹੀ ਜਗ ਕੋ,
ਹੈ ਕਰਤਾ ਸਭ ਹੀ ਜਗ ਕੋ, ਅਰ ਦੇਵਨਹਾਰ ਇਹੀ ਜੁਗ ਸੰਗਾ। ਲੋਕਨ ਕੇ ਪਤ ਸੋ ਮਤ ਮੰਦ, ਵਿਵਾਦ ਕਰੈ ਮਗਵਾ ਮਤ ਲੰਗਾ। ਸਵਈਆ। ਗੋਪਨ ਸੋ ਖਿਜ ਕੈ ਮਗਵਾ, ਤਜ ਕੈ ਮਨ ਆਨੰਦ ਕੋਪ ਰਚੇ। ਸੰਗ ਮੇਘਨ ਜਾਏ ਕਹੀ ਬਰਖੋ ਬ੍ਰਿਜ ਪੈ।
ਬਰਖੋ।
ਸੰਗ ਮੇਘਨ ਜਾਏ ਕਹੀ ਬਰਖੋ ਬ੍ਰਿਜ ਪੈ ਰਸ ਬੀਰ ਹੀ ਮਦ ਗਚੇ। ਕਰਿਓ ਬਰਖਾ ਇਤਨੀ ਉਨ ਪੈ, ਜੇ ਤੇ ਫੁਨ ਗੋਪ ਨਾ ਏਕ ਬਚੇ। ਸਭ ਭੈਨਨ ਭਰਾਤਨ ਤਾਨਨ ਪੌਤਰਨ, ਤਉ ਅਨ ਮਾਰਹੁ ਸਾਥ
ਤਾਨਨ ਨਹੀਂ ਤਾਤਨ। ਸਭ ਭੈਨਨ ਭਰਾਤਨ ਤਾਤਨ ਪੌਤਰਨ।
ਸਭ ਭੈਨਨ ਭਰਾਤਨ ਤਾਤਨ ਪੌਤਰਨ, ਤਉ ਅਨ ਮਾਰਹੁ ਸਾਥ ਚਚੇ।
ਤਉਨ ਤਾਇਆਂ ਨੂੰ, ਤਉਨ ਮਾਰੋ ਸਾਥ ਚੱਚੇ, ਚਾਚਿਆਂ ਨੂੰ ਵੀ ਰਗੜ ਦਿਓ।
ਤਉਨ ਮਾਰੋ ਸਾਥ ਚਚੇ। ਸਵਈਆ। ਆਇਸਮਾਨ ਪੁਰੰਦਰ ਕੋ, ਆਪਣੇ ਸਭ ਮੇਘਨ ਕਾਛ ਸੁ ਕਾਛੇ। ਧਾਏ ਚਲੇ ਬ੍ਰਿਜ ਕੇ ਮਰ ਬੇ ਕਹੋ, ਘੇਰ ਦਸੋ ਦਿਸਤੇ ਘਨ ਆਛੇ। ਕੂਪ ਭਰੇ ਅਰ ਬਾਰ ਭਰੇ, ਬੰਦ ਬੇ ਕੋ ਚਲੇ ਚਰੀਆ ਜੋ ਬਾਛੇ। ਛਿਪਰ ਚਲੇ ਕਰ ਬੇ ਨਿਰਪ ਕਾਰਜ, ਛੋੜ ਚਲੇ ਬਨਤਾ ਸੁਤ ਪਾਛੇ।
ਬਨਤਾ ਸੁਤ ਪਾਛੇ।
ਦੈਤ ਸੰਖਾਸੁਰ ਕੇ ਮਰ ਬੇ ਕਹੋ, ਰੂਪ ਧਰਿਓ ਜਲ ਮੈਂ ਜਿਨ ਮੱਛਾ। ਸਿੰਧ ਮਥਿਓ ਜਬ ਹੀ ਅਸੁਰਾ ਅਸੁਰਾਸੁਰ, ਮੇਰ ਤਰੈ ਭਇਓ ਕਛਪ ਕੱਛਾ ਕਛਪ ਹੱਛਾ।
ਕਛਪ
ਸੋ ਅਬ ਕਾਨ ਭਇਓ ਇਹ ਠੌਰ, ਚਰਾਵਤ ਹੈ ਬ੍ਰਿਜ ਕੇ ਸਭ ਬੱਛਾ। ਖੇਲ ਦਿਖਾਵਤ ਹੈ ਜਗ ਕੋ ਇਹ, ਹੈ ਕਰਤਾ ਸਭ ਜੀਵਨ ਰੱਛਾ। ਆਇਸਮਾਨ ਸਭੈ ਮਗਵਾ, ਹਰ ਕੇ ਪੁਰ ਘੇਰ ਘਨੇ ਘਨ ਗਾਜੈ। ਦਾਮਨ ਜਿਉ ਗਰਜੈ ਜਨ ਰਾਮ ਕੇ, ਸਾਮਹਿ ਰਾਵਣ ਦੁੰਦਭ ਬਾਜੈ। ਸੋ ਧੁਨ ਸ਼ਰੌਣਨ ਮੈਂ ਸੁਨ ਗੋਪ, ਦਸੋ ਦਿਸ ਕੋ ਡਰ ਕੈ ਉਠ ਭਾਜੈ। ਆਏ ਪਰੇ ਹਰ ਕੇ ਸਭ ਪਾਇਨ, ਆਪਨ ਜੀਵ ਸਹਾਇਕ ਕਾਜੈ।